ਅੱਜ ਛੱਬੀ ਜਨਵਰੀ ਨੂੰ ਸਾਰੀਆਂ ਸੰਗਤਾਂ ਲੋਕ ਰਲ ਕੇ ਛੱਬੀ ਜਨਵਰੀ ਮਨਾਉਂਦੀਆਂ ਨੇ। ਸੰਵਿਧਾਨ ਅੱਜ ਦੇ ਦਿਨ ਲਾਗੂ ਕੀਤਾ ਗਿਆ ਸੀ। ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ 'ਚ ਇਹਨੂੰ ਸੰਪੂਰਨ ਕੀਤਾ। ਉੱਨੀ ਸੌ ਉਣੰਜਾ ਦੇ ਵਿੱਚ ਇਸ ਨੂੰ ਲਾਗੂ ਕੀਤਾ ਗਿਆ। ਹਾਲਾਂਕਿ ਇਹ ਵੈਸੇ ਨਵੰਬਰ ਦੇ ਵਿੱਚ ਹੀ ਤਿਆਰ ਹੋ ਗਿਆ ਸੀਗਾ, ਉੱਨੀ ਸੌ ਅਠਤਾਲੀ ਦੇ ਵਿੱਚ ਹੀ, ਪਰ ਇਸ ਨੂੰ ਲਾਗੂ ਜਿਹੜਾ ਉਹ ਛੱਬੀ ਜਨਵਰੀ ਨੂੰ ਇਸ ਕਰਕੇ ਕੀਤਾ ਗਿਆ ਕਿਉਂਕਿ ਸਭ ਤੋਂ ਪਹਿਲਾਂ ਉੱਨੀ ਸੌ ਤੀਹ ਦੇ ਵਿੱਚ ਭਾਰਤ ਦਾ ਝੰਡਾ ਜਿਹੜਾ ਹੈ ਉਹ ਆਜ਼ਾਦੀ ਦੇ ਪਰਿੰਦਿਆਂ ਨੇ ਲਹਿਰਾਇਆ ਸੀ। ਇਸ ਕਰਕੇ ਛੱਬੀ ਜਨਵਰੀ ਦਾ ਦਿਨ ਜਿਹੜਾ ਚੁਣਿਆ ਗਿਆ। ਹੁਣ ਇੱਥੇ ਵਿਚਾਰ ਇਹ ਆ ਖਾਲਸਾ ਜੀ ਕਿ ਜਿਹੜਾ ਇਤਿਹਾਸ, ਜਿਹੜਾ ਸੰਵਿਧਾਨ ਆ, ਜਿਹੜਾ ਸੰਵਿਧਾਨ ਜਿਹੜਾ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਲਿਖਿਆ ਸੀ, ਉਹੀ ਆ ਜਾਂ ਬਦਲ ਦਿੱਤਾ ਗਿਆ? ਇਹਦਾ ਜਵਾਬ ਆ, ਉਹ ਬਦਲ ਦਿੱਤਾ ਗਿਆ। ਉਹਦੇ ਵਿੱਚ ਕਈ ਤਰ੍ਹਾਂ ਦੇ ਫਰਕ ਪਾ ਦਿੱਤੇ ਗਏ। ਸੋ ਜਿਵੇਂ ਕਿ ਘੱਟ ਗਿਣਤੀਆਂ ਦੇ ਨਾਲ ਜਿਹੜੇ ਲੋਕ ਆ ਉਹਨਾਂ ਦੇ ਨਾਲ ਵਿਤਕਰਾ ਹੋਣਾ, ਗਰੀਬਾਂ ਦੇ ਨਾਲ ਵਿਤਕਰਾ ਹੋਣਾ, ਗਰੀਬ ਹੋਰ ਗਰੀਬ ਹੋਈ ਜਾਣਾ, ਅਮੀਰ ਹੋਰ ਅਮੀਰ ਹੋਈ ਜਾਣਾ। ਸੋ ਇਹ ਚੀਜ਼ਾਂ ਜਿਹੜੀਆਂ ਉਹਦੇ ਵਿੱਚੋਂ ਬਦਲ ਦਿੱਤੀਆਂ ਗਈਆਂ ਬਹੁਤ ਜ਼ਿਆਦਾ। ਸਕੂਲਾਂ ਦੀ ਪੜ੍ਹਾਈ ਬੇਕਾਰ ਕਰ ਦਿੱਤੀ ਗਈ। ਸੋ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹ ਨਹੀਂ ਪਾ ਰਹੇ ਉਸ ਢੰਗ ਦੇ ਨਾਲ, ਪ੍ਰਾਈਵੇਟ ਸਕੂਲ ਖੁੱਲ੍ਹ ਗਏ ਜਗ੍ਹਾ ਜਗ੍ਹਾ ਦੇ ਉੱਤੇ, ਹੈ ਨਾ, ਬਹੁਤ ਚੀਜ਼ਾਂ ਇੱਦਾਂ ਦੀਆਂ। ਹੁਣ ਜਿਹੜਾ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਡਕਰ ਦਾ ਹੀ ਜੇ ਸੰਵਿਧਾਨ ਲਾਗੂ ਰਹਿੰਦਾ ਤਾਂ ਅੱਜ ਭਾਰਤ ਜਿਹੜਾ ਬਹੁਤ ਅੱਗੇ ਹੋਣਾ ਸੀ। ਉਹ ਸਮਾਂ ਪਾ ਕੇ ਕਾਂਗਰਸ ਨੇ ਬਦਲਿਆ, ਉਸ ਤੋਂ ਬਾਅਦ ਜਿਵੇਂ ਜਿਵੇਂ ਬਦਲਾਵ ਆਉਂਦਾ ਗਿਆ ਉਵੇਂ ਉਵੇਂ ਬਦਲਦੇ ਗਏ। ਘੱਟੋ ਘੱਟ ਉਸ ਸੰਵਿਧਾਨ ਦੇ ਵਿੱਚ ਜੇ ਉਸ ਸਮੇਂ ਤੋਂ ਲੈ ਕੇ ਹੁਣ ਦੀ ਆਪਾਂ ਗੱਲ ਕਰੀਏ ਸੋ ਘੱਟੋ ਘੱਟ ਜਿਹੜੀਆਂ ਬਦਲਾਵ ਆ ਉਹ ਸੌ ਦੇ ਕਰੀਬ ਬਦਲਾਵ ਸੰਵਿਧਾਨ ਦੇ ਵਿੱਚ ਕਰ ਦਿੱਤਾ ਗਿਆ ਹੈ। ਆਪਣੀ ਮਰਜ਼ੀ ਦੇ ਨਾਲ ਵਾੜੀ ਜਾਂਦੇ। ਮੈਂ ਇੱਕ ਬੇਨਤੀ ਕਰਦਾ, ਅੱਜ ਦੇ ਸਮੇਂ 'ਤੇ ਵਿਚਾਰ ਕਰੋ, ਜਿਹੜੇ ਧਾਰਮਿਕ ਗ੍ਰੰਥ ਆ ਉਹ ਨਹੀਂ ਸ਼ੁੱਧ ਰਹਿਣ ਦਿੱਤੇ, ਉਹਨਾਂ ਦੇ ਵਿੱਚ ਫਰਕ ਪਾ ਦਿੱਤਾ ਗਿਆ ਸਾਰੇ ਧਾਰਮਿਕ ਗ੍ਰੰਥਾਂ ਦੇ ਵਿੱਚ। ਫਿਰ ਸੰਵਿਧਾਨ ਤਾਂ ਚੀਜ਼ ਹੀ ਕੀ ਆ, ਹੈ ਨਾ? ਇਸ ਕਰਕੇ ਵਿਚਾਰੋ, ਜਿਹੜਾ ਪੁਰਾਤਨ ਸੰਵਿਧਾਨ ਆ ਉਸ ਨੂੰ ਵਿਚਾਰ ਕਰਕੇ ਲਾਗੂ ਚਲੋ ਆਪਾਂ ਕਰਾਂਗੇ ਜਦੋਂ ਸਿੱਖ ਰਾਜ, ਜਦੋਂ ਸ਼ੁੱਧ ਰਾਜ, ਜਦੋਂ ਅਸਲੀ ਰਾਜ ਸਾਹਮਣੇ ਆ ਗਿਆ, ਉਦੋਂ ਹੀ ਅਸੀਂ ਇਹ ਸਾਰਾ ਲਾਗੂ ਕਰਾਂਗੇ। ਫਿਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਭਾਰਤ ਜਿਹੜਾ ਹੈ ਸਭ ਤੋਂ ਅੱਗੇ ਹੋਵੇਗਾ। ਮਹਾਰਾਜ ਕਿਰਪਾ ਕਰਨ।